ਡੀਜੀਪੀ ਪੰਜਾਬ ਅਤੇ ਮੁੱਖ ਮੰਤਰੀ ਪੰਜਾਬ ਵੱਲੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਚਲਾਏ ਗਏ ਆਪਰੇਸ਼ਨ ਪ੍ਰਹਾਰ ਤਹਿਤ ਐਸਐਸਪੀ ਜਲੰਧਰ ਦਿਹਾਤੀ ਹਰਵਿੰਦਰ ਸਿੰਘ ਵਿਰਕ ਵੱਲੋਂ ਅੱਜ ਤੜਕਸਾਰ ਡੀਐਸਪੀ ਦਫ਼ਤਰ ਸ਼ਾਹਕੋਟ ਵਿਖੇ ਸਬ ਡਿਵੀਜ਼ਨ ਸ਼ਾਹਕੋਟ ਅਧੀਨ ਪੈਂਦੇ ਵੱਖ-ਵੱਖ ਥਾਣਿਆਂ ਅਤੇ ਪੁਲਿਸ ਚੌਂਕੀਆਂ ਦੇ ਅਧਿਕਾਰੀਆਂ ਤੇ ਮੁਲਾਜ਼ਮਾਂ ਨਾਲ ਮੀਟਿੰਗ ਕੀਤੀ ਗਈ, ਜਿਸ ਦੌਰਾਨ ਉਹਨਾਂ ਗੈਂਗਸਟਰਵਾਦ ਨੂੰ ਖਤਮ ਕਰਨ ਸਬੰਧੀ ਸਖਤ ਹਦਾਇਤਾਂ ਜਾਰੀ ਕੀਤੀਆਂ। ਇਸ ਮੌਕੇ ਉਹਨਾਂ ਨਾਲ ਡੀਐਸਪੀ ਸ਼ਾਹਕੋਟ ਸੁਖਪਾਲ ਸਿੰਘ, ਐਸਐਚਓ ਸ਼ਾਹਕੋਟ ਇੰਸਪੈਕਟਰ ਬਲਵਿੰਦਰ ਸਿੰਘ ਭੁੱਲਰ ਆਦਿ ਮੌਜੂਦ ਸਨ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਐਸਐਸਪੀ ਵਿਰਕ ਨੇ ਕਿਹਾ ਕਿ ਆਪਰੇਸ਼ਨ ਪ੍ਰਹਾਰ ਦੇ ਪਹਿਲੇ ਦਿਨ ਮੰਗਲਵਾਰ ਨੂੰ ਪੰਜਾਬ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਗੈਂਗਸਟਰਾਂ ਅਤੇ ਮਾੜੇ ਅਨਸਰਾਂ ਖਿਲਾਫ ਸਖਤ ਐਕਸ਼ਨ ਲਿਆ ਗਿਆ, ਜਿਸ ਤਹਿਤ ਸ਼ਾਹਕੋਟ ਦੇ ਪਿੰਡ ਸੋਹਲ ਜਗੀਰ ਨਜ਼ਦੀਕ ਦੋ ਸ਼ੂਟਰਾਂ ਦਾ ਐਨਕਾਊਂਟਰ ਕਰਕੇ ਅਸਲੇ ਸਮੇਤ ਗ੍ਰਿਫਤਾਰ ਕੀਤਾ ਗਿਆ। ਉਹਨਾਂ ਕਿਹਾ ਕਿ ਜ਼ਿਲ੍ਹਾ ਜਲੰਧਰ ਦਿਹਾਤੀ ਵਿੱਚ ਗਠਿਤ ਕੀਤੀਆਂ ਟੀਮਾਂ ਵੱਲੋਂ ਕੱਲ੍ਹ ਕਾਰਵਾਈ ਕਰਦਿਆਂ 67 ਮਾੜੇ ਅਨਸਰਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਵਿੱਚ 10 ਅਜਿਹੇ ਲੋਕ ਸਨ ਜੋ ਗੈਂਗਸਟਰਾਂ ਨੂੰ ਪਨਾਹ ਦਿੰਦੇ ਸਨ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਨੇ ਤਹੱਈਆ ਕੀਤਾ ਹੈ ਕਿ ਕੋਈ ਵੀ ਗੈਂਗਸਟਰ ਜਾਂ ਗੈਂਗਸਟਰ ਦੇ ਨਾਂ ਤੇ ਵਿਦੇਸ਼ਾਂ ਵਿੱਚੋਂ ਫੋਨ ਕਾਲ ਕਰਕੇ ਧਮਕੀਆਂ ਦੇਣ ਅਤੇ ਗੈਂਗਸਟਰਾਂ ਨੂੰ ਪਨਾਹ ਦੇਣ ਵਾਲਾ ਬਖਸ਼ਿਆ ਨਹੀਂ ਜਾਵੇਗਾ ਅਤੇ ਗੈਂਗਸਟਰ ਕਲਚਰ ਨੂੰ ਖਤਮ ਕਰਕੇ ਪੰਜਾਬ ਨੂੰ ਸੁਰੱਖਿਅਤ ਪੰਜਾਬ ਬਣਾਇਆ ਜਾਵੇਗਾ। ਉਹਨਾਂ ਕਿਹਾ ਕਿ ਵੱਖ-ਵੱਖ ਟੀਮਾਂ ਫੀਲਡ ਵਿੱਚ ਆਪਣਾ ਕੰਮ ਕਰ ਰਹੀਆਂ ਹਨ ਅਤੇ ਉਹ ਖੁਦ ਇਸ ਆਪਰੇਸ਼ਨ ਨੂੰ ਲੀਡ ਕਰ ਰਹੇ ਹਨ। ਇਹ ਆਪਰੇਸ਼ਨ ਲਗਾਤਾਰ ਜਾਰੀ ਰਹੇਗਾ। ਉਹਨਾਂ ਕਿਹਾ ਕਿ ਪੰਜਾਬ ਵਿੱਚ 56 ਲੋਕਾਂ ਦੀ ਸ਼ਨਾਖਤ ਕੀਤੀ ਗਈ ਹੈ, ਜੋ ਵਿਦੇਸ਼ਾਂ ਵਿੱਚੋਂ ਆਪਣੇ ਆਪ ਨੂੰ ਗੈਂਗਸਟਰ ਦੱਸ ਰਹੇ ਹਨ। ਉਹਨਾਂ ਚੇਤਾਵਨੀ ਦਿੱਤੀ ਕਿ ਜਿਹੜਾ ਵੀ ਅਜਿਹੇ ਕ੍ਰਾਈਮ ਵਿੱਚ ਹੈ, ਉਸ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ ਅਤੇ ਵਿਦੇਸ਼ਾਂ ਵਿੱਚ ਬੈਠੇ ਮਾੜੇ ਅਨਸਰਾਂ ਨੂੰ ਭਾਰਤ ਲਿਆਉਣ ਲਈ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ। ਯੁੱਧ ਨਸ਼ਿਆਂ ਵਿਰੁੱਧ ਸਬੰਧੀ ਕਾਰਵਾਈ ਬਾਰੇ ਗੱਲਬਾਤ ਕਰਦਿਆਂ ਐਸਐਸਪੀ ਵਿਰਕ ਨੇ ਕਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਤਹਿਤ ਕਾਰਵਾਈ ਚੱਲ ਰਹੀ ਹੈ ਅਤੇ ਨਸ਼ਿਆਂ ਦਾ ਕਾਰੋਬਾਰ ਕਰਨ ਵਾਲੇ ਹੋਰ ਵੀ ਕ੍ਰਾਈਮ ਨੂੰ ਅੰਜਾਮ ਦਿੰਦੇ ਹਨ। ਉਹਨਾਂ ਕਿਹਾ, ਜ਼ਿਲ੍ਹਾ ਜਲੰਧਰ ਦਿਹਾਤੀ ਵਿੱਚ 95% ਤੋਂ ਵੱਧ ਨਸ਼ਾ ਖਤਮ ਹੋ ਗਿਆ ਹੈ ਅਤੇ ਜੋ ਬਾਕੀ ਰਹਿ ਗਿਆ ਹੈ, ਉਸ ਨੂੰ ਵੀ ਜਲਦ ਖਤਮ ਕਰ ਦਿੱਤਾ ਜਾਵੇਗਾ। ਉਹਨਾਂ ਕਿਹਾ, ਹੁਣ ਤੱਕ 18 ਹੋਟਸਪੋਟ ਇਲਾਕਿਆਂ ਦੀ ਸ਼ਨਾਖਤ ਕਰਕੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਨਸ਼ੇ ਦੀ ਸਪਲਾਈ ਕਰਨ ਵਾਲਿਆਂ ਨੂੰ ਕਾਬੂ ਕਰਨ ਵਿੱਚ ਪੰਜਾਬ ਪੁਲਿਸ ਨੂੰ ਬਹੁਤ ਵੱਡੀ ਸਫਲਤਾ ਹਾਸਲ ਹੋਈ ਹੈ। ਸ਼ਾਹਕੋਟ ਤੋਂ ਪੰਜਾਬ ਨਿਊਜ਼ ਆਨਲਾਈਨ ਦੀ ਖਾਸ ਰਿਪੋਰਟ।
ਸਾਡੇ ਮਾਨਯੋਗ ਡੀਜੀਪੀ ਪੰਜਾਬ ਤੇ ਸਾਡੇ ਜਿਹੜੇ ਹੈਗੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ, ਪੰਜਾਬ ਵੱਲੋਂ ਇੱਕ ਗੈਂਗਸਟਰ ਦੇ ਵਿਰੁੱਧ ਜਿਹੜਾ ਹੈਗਾ ਆਪਰੇਸ਼ਨ ਲਾਂਚ ਕੀਤਾ ਗਿਆ। ਇਸ ਆਪਰੇਸ਼ਨ ਦਾ ਨਾਮ ਪ੍ਰਹਾਰ ਰੱਖਿਆ ਗਿਆ, ਆਪਰੇਸ਼ਨ ਪ੍ਰਹਾਰ। ਕੱਲ੍ਹ ਇਸ ਦਾ ਫਸਟ ਡੇ ਜਿਹੜਾ ਹੈਗਾ ਸੀ, ਲਾਂਚਿੰਗ ਦਾ ਫਸਟ ਡੇ ਸੀ, ਉਹਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਜਿਹੜੀ ਵੱਖ-ਵੱਖ ਜਿਹੜੀਆਂ ਟੀਮਾਂ ਨੇ ਜਿਹੜਾ ਗੈਂਗਸਟਰ ਦੇ ਉੱਪਰ ਤੇ ਉਹਨਾਂ ਨੂੰ ਪਨਾਹ ਦੇਣ ਵਾਲਿਆਂ ਉੱਪਰ ਤੇ ਮਾੜੇ ਜਿਹੜੇ ਹੋਰ ਕ੍ਰਿਮੀਨਲ ਸੀ, ਉਹਨਾਂ ਦੇ ਉੱਪਰ ਅਸੀਂ ਜਿਹੜਾ ਹੈਗੀ ਆ ਰੇਡਸ ਕੀਤੀਆਂ ਤੇ ਉਹਨਾਂ ਨੂੰ ਅਰੈਸਟ ਕੀਤਾ ਸੀ। ਜਲੰਧਰ ਦਿਹਾਤੀ ਦੇ ਵਿੱਚ ਵੀ ਕੱਲ੍ਹ ਅਸੀਂ ਜਿਹੜੇ ਹੈਗੇ ਆ 67 ਅਕਿਊਜ਼ਡ ਜਿਹੜੇ ਹੈਗੇ ਸੀ, ਉਹਨਾਂ ਨੂੰ ਅਰੈਸਟ ਕੀਤਾ, ਜਿਨ੍ਹਾਂ ਦੇ ਵਿੱਚ ਅਸੀਂ 10 ਐਸੇ ਅਕਿਊਜ਼ਡ ਅਰੈਸਟ ਕੀਤੇ ਜਿਹੜੇ ਗੈਂਗਸਟਰਾਂ ਨੂੰ ਪਨਾਹ ਦਿੰਦੇ ਸੀ। ਤਾਂ ਕਿਉਂਕਿ ਇਹ ਪੰਜਾਬ ਸਰਕਾਰ ਵੱਲੋਂ ਇੱਕ ਤਹੱਈਆ ਜਿਹੜਾ ਕੀਤਾ ਗਿਆ, ਤਹੱਈਆ ਕੀਤਾ ਗਿਆ ਕਿ ਕੋਈ ਵੀ ਗੈਂਗਸਟਰ ਜਾਂ ਉਹਦਾ ਐਸੋਸੀਏਟ ਅਸੀਂ ਜਿਹੜਾ ਪੰਜਾਬ ਦੇ ਵਿੱਚ ਨਹੀਂ ਰਹਿਣ ਦੇਣਾ। ਐਂਡ ਜਿਹੜਾ ਗੈਂਗਸਟਰ ਕਲਚਰ ਜਾਂ ਗੈਂਗਸਟਰ ਦੇ ਨਾਂ ਦੇ ਉੱਤੇ ਜਿਹੜੀ ਲੋਕਾਂ ਨੂੰ ਕਾਲਸ ਆਉਂਦੀਆਂ ਜਾਂ ਹੋਰਾਂ ਦਾ ਸਾਰਾ ਅਸੀਂ ਖਾਤਮਾ ਕਰਨਾ ਐਂਡ ਅਸੀਂ ਪੰਜਾਬ ਨੂੰ ਜਿਹੜਾ ਬਿਲਕੁਲ ਸੁਰੱਖਿਅਤ ਜਿਹੜਾ ਪੰਜਾਬ ਹੈ ਉਹ ਬਣਾਉਣਾ। ਤਾਂ ਉਸੇ ਲੜੀ ਦੇ ਤਹਿਤ ਜਿਹੜਾ ਹੈਗਾ ਸਾਡਾ ਆਪਰੇਸ਼ਨ ਚੱਲ ਰਿਹਾ।
ਇਹ ਅਸੀਂ ਜਿਹੜੀਆਂ ਵੱਖ-ਵੱਖ ਟੀਮਾਂ ਫੀਲਡ ਦੇ ਵਿੱਚ ਸਾਰੇ ਅਫੀਸਰਸ ਆਪ ਅਸੀਂ ਲੀਡ ਕਰ ਰਹੇ ਹਾਂ। ਫਰੰਟ ਦੇ ਉੱਤੇ ਰਹਿ ਕੇ ਅਸੀਂ ਸਾਰੇ ਫੀਲਡ ਅਫੀਸਰਸ ਅਸੀਂ ਅੱਗੇ ਹੋ ਕੇ ਆਪ ਲੀਡ ਕਰ ਰਹੇ ਹਾਂ ਇਸ ਆਪਰੇਸ਼ਨ ਨੂੰ। ਐਂਡ ਇਹਦੇ ਵਿੱਚ ਅਸੀਂ ਪੰਜਾਬ ਦੇ ਵਿੱਚੋਂ ਇਸ ਕਲੀਨ ਸਵੀਪ ਜਿਹੜੀ ਹੈਗੀ ਹੈ ਗੈਂਗਸਟਰਸ ਦੀ ਤੇ ਉਹਨਾਂ ਦੇ ਸਾਥੀਆਂ ਦੀ, ਜੇ ਉਹਨਾਂ ਨੂੰ ਪਨਾਹ ਦੇਣ ਵਾਲੇ ਨੇ ਜੇ ਤੇ ਹੋਰ ਮਾੜੇ ਅਨਸਰ, ਉਹਨਾਂ ਦੀ ਸਾਰੇ ਦੀ ਕਲੀਨ ਸਵੀਪ ਜਿਹੜੀ ਕਰਨੀ ਹੈ। ਇਹ ਆਪਰੇਸ਼ਨ ਲਗਾਤਾਰ ਜਿਹੜਾ ਹੈਗਾ ਅਸੀਂ ਜਿਹੜੇ ਹੈਗੇ ਸਰਪ੍ਰਾਈਜ਼ਲੀ ਵੀ ਕਰਦੇ ਰਵਾਂਗੇ ਤੇ ਜਿਹੜਾ ਹੈਗਾ ਇਸ ਦੇ ਵਿੱਚ ਮੇਨ ਸਕਸੈਸ ਹੈ ਕਿ ਲੋਕਾਂ ਦੇ ਵਿੱਚ ਜਿਹੜੀ ਸਿਕਿਉਰਿਟੀ ਦੀ ਭਾਵਨਾ ਆਵੇ ਤੇ ਜਿਹੜਾ ਹੈਗਾ ਪੰਜਾਬ ਦੇ ਵਿੱਚੋਂ ਇੱਕ ਜਿਹੜਾ ਇਹ ਗੈਂਗਸਟਰਾਂ ਦਾ ਕਲੰਕ ਹੈ, ਇਹ ਵੀ ਖਤਮ ਕੀਤਾ ਜਾਵੇ। ਤੁਸੀਂ ਗੈਂਗਸਟਰਸ ਦੀ ਲਓ ਤਾਂ ਇਹ ਬੇਸਿਕਲੀ ਕੀ ਹੈ ਕਿ ਸਾਰੇ ਪੰਜਾਬ ਦੇ ਕੁਝ ਅਸੀਂ ਆਇਡੈਂਟੀਫਾਈ ਕੀਤੇ ਸੀ, ਜਿਨ੍ਹਾਂ 'ਚ ਕੁਝ ਪੰਜਾਂ ਕੁ ਕਰੀਬ ਜਿਹੜੇ ਫੋਰਨ ਦੇ ਵਿੱਚ ਬੈਠੇ ਹੋਏ ਇਸ ਤਰ੍ਹਾਂ ਦੇ ਜਿਹੜੇ ਬਦਮਾਸ਼ ਸੀ, ਇੱਕ ਟੁੱਚੂ ਜਿਹੇ ਬਦਮਾਸ਼ ਸੀ ਤੇ ਬਾਹਰ ਜਾ ਕੇ ਉਹ ਆਪਣੇ ਆਪ ਨੂੰ ਗੈਂਗਸਟਰ ਕਹਿਣ ਲੱਗ ਗਏ ਤੇ ਉਹਨਾਂ ਦੇ ਵਿੱਚ ਜਿਹੜੇ ਹੈਗੇ ਆ, ਉਹਨਾਂ ਨੇ ਇੱਥੋਂ ਕਈ ਲੜਕਿਆਂ ਨੂੰ ਹਾਇਰ ਕਰ ਲੈਂਦੇ ਸੀ ਕਿ ਫਾਇਰਿੰਗ ਵਗੈਰਾ ਜਿਹੜੀ ਹੈਗੀ ਹੈ ਕਰਨ ਵਾਸਤੇ ਤੇ ਐਕਸਟੋਰਸ਼ਨ ਕਾਲਸ ਕਰਦੇ ਸੀ ਉਹ। ਪਰ ਕੱਲ੍ਹ ਵੀ ਤੁਸੀਂ ਦੇਖਿਆ ਕਿ ਅਸੀਂ ਜਿਹੜਾ ਹੈਗਾ ਸ਼ਾਹਕੋਟ ਤੋਂ ਜਿਹੜਾ ਹੈਗਾ ਸੋਹਲ ਜੰਗੀਰ ਏਰੀਆ ਦੇ ਵਿੱਚ ਕੱਲ੍ਹ ਵੀ ਐਨਕਾਊਂਟਰ ਅਸੀਂ ਜਿਹੜਾ ਹੈਗਾ ਇੱਕ ਹੋਇਆ ਸੀ, ਉਹਦੇ ਵਿੱਚ ਅਸੀਂ ਦੋ ਅਕਿਊਜ਼ਡ ਅਰੈਸਟ ਕੀਤੇ ਸੀ। ਇਹਨਾਂ ਨੂੰ ਸਖਤ ਚੇਤਾਵਨੀ ਹੈ ਕਿ ਜਿਹੜੇ ਕੋਈ ਵੀ ਇਸ ਤਰ੍ਹਾਂ ਦਾ ਇਸ ਕ੍ਰਾਈਮ ਦੇ ਵਿੱਚ ਇਨਵੋਲਵ ਹੋਏਗਾ, ਬੇਸ਼ੱਕ ਉਹ ਪਹਿਲੀ ਵਾਰੀ ਕ੍ਰਾਈਮ 'ਚ ਇਨਵੋਲਵ ਹੋ ਰਿਹਾ, ਬੇਸ਼ੱਕ ਉਹ ਕਿਸੇ ਵੀ ਤਰ੍ਹਾਂ ਦੇ ਬਹਿਕਾਵੇ 'ਚ ਆ ਕੇ ਕ੍ਰਾਈਮ ਦੇ ਵਿੱਚ ਆ, ਉਹਨਾਂ ਦਾ ਹਸ਼ਰ ਹੈ ਜਿਹੜਾ ਮਾੜਾ ਹੋਏਗਾ। ਤਾਂ ਉਹਨਾਂ ਦੀ ਜਿਹੜੀ ਹੈਗੀ ਹੈ ਅਸੀਂ ਲੀਗਲ ਕਾਰਵਾਈ ਜਿਹੜੀ ਹੈਗੀ ਹੈ ਪ੍ਰੋਪਰ ਜਿਹੜੀ ਹੈਗੀ ਹੈ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ। ਐਂਡ ਜਿਹੜੇ ਵਿਦੇਸ਼ਾਂ ਦੇ ਵਿੱਚ ਇਹ ਬੈਠ ਕੇ ਆਪਣੇ ਆਪ ਨੂੰ ਸਮਝਦੇ ਆ ਕਿ ਸਾਨੂੰ ਕੋਈ ਲਿਆ ਨਹੀਂ ਸਕਦਾ ਇੱਧਰ, ਕਿ ਅਸੀਂ ਸੇਫ ਉੱਥੇ ਬੈਠੇ ਆ, ਉਹਨਾਂ ਦੀ ਅਸੀਂ ਐਕਸਟ੍ਰੈਡੀਸ਼ਨ ਦੀਆਂ ਕਾਰਵਾਈਆਂ ਕਰਦੇ ਹੋਏ ਜਿਹੜੀ ਹੈਗੀ ਆ ਥਰੂ ਡਿਪਲੋਮੈਟਿਕ ਚੈਨਲ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਭਾਰਤ ਦੇ ਵਿੱਚ ਲਿਆ ਕੇ ਉਹਨਾਂ ਦੇ ਖਿਲਾਫ ਜਿਹੜੀ ਸਖਤ ਕਾਨੂੰਨੀ ਕਾਰਵਾਈ ਹੈ ਜੀ ਅਮਲ 'ਚ ਲਿਆਵਾਂਗੇ। ਜਿਹੜੀਆਂ ਇਸ ਟਾਈਮ ਲੱਗੀਆਂ ਹੋਈਆਂ, ਜਿਨ੍ਹਾਂ ਦੇ ਵਿੱਚ ਅਸੀਂ ਕਰੀਬ 600 ਸਾਡਾ ਮੁਲਾਜ਼ਮ ਜਿਹੜਾ ਹੈਗਾ ਅਸੀਂ ਰੇਡ ਪਾਰਟੀਆਂ ਦੇ ਵਿੱਚ ਸ਼ਾਮਲ ਕੀਤਾ ਤੇ ਸਾਨੂੰ ਜਿਹੜੀ ਹੈਗੀ ਆ ਸਾਰੀ ਫੋਰਸਸ, ਜਿਵੇਂ ਜਿਸ ਤਰੀਕੇ ਨਾਲ ਤੁਸੀਂ ਪਿੱਛੇ ਮੇਰੇ ਦੇਖ ਰਹੇ ਹੋ, ਨਾਲ ਮੇਰੇ ਸਾਰੀਆਂ ਟੀਮ ਮੇਰੇ ਨਾਲ ਖੜ੍ਹੇ ਆ, ਤਾਂ ਇਸੇ ਤਰੀਕੇ ਨਾਲ ਹੀ ਸਾਡੇ ਸਾਰੇ ਜਿਹੜੇ ਬਾਕੀ ਥਾਣਿਆਂ ਦੇ ਵਿੱਚ ਤੇ ਸਾਰੀਆਂ ਸਬ ਡਿਵੀਜ਼ਨ ਦੇ ਵਿੱਚ ਜਿਹੜੀਆਂ ਟੀਮਸ ਜਿਹੜੀਆਂ ਲੱਗੀਆਂ ਹੋਈਆਂ। ਜਲੰਧਰ ਦਿਹਾਤੀ 'ਚ 600 ਦੀ ਟੀਮਾਂ ਮੈਂ ਲਾਈਆਂ।
ਸਰ, ਨਸ਼ਿਆਂ ਵਿਰੁੱਧ ਯੁੱਧ ਦਾ ਕਿੰਨਾ ਕੁ ਜਿਹੜਾ ਅਸਰ ਹੋ ਚੁੱਕਾ ਹੁਣ ਤੱਕ?
ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸੀ, ਉਹਦਾ ਉਹ ਅਲੱਗ ਫੇਜ਼ ਹੈਗਾ, ਉਹ ਸਾਡਾ ਕੰਟੀਨਿਊ ਚੱਲ ਰਿਹਾ। ਉਹਦੇ ਵਿੱਚ ਵੀ ਲੜੀ ਦੇ ਤਹਿਤ, ਕਿਉਂਕਿ ਜਿਹੜੇ ਕ੍ਰਿਮੀਨਲ ਹੁੰਦੇ ਨੇ ਓਵਰਲੈਪਿੰਗ ਹੋ ਜਾਂਦੀ ਹੈ, ਜਿਹੜਾ ਕੋਈ ਨਸ਼ੇੜੀ ਹੈਗਾ ਉਹ ਦੂਜੇ ਕ੍ਰਾਈਮ ਵੀ ਨਾਲ ਕਰਨ ਲੱਗ ਜਾਂਦਾ। ਤਾਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸੀ, ਉਹਦੇ ਵਿੱਚ ਜਿਹੜਾ ਹੈਗਾ ਸਾਡੇ 95% ਤੋਂ ਉੱਤੇ ਅਸੀਂ ਕਹਿ ਸਕਦੇ ਹਾਂ ਕਿ ਜਿਹੜਾ ਨਸ਼ਾ ਜਿਹੜਾ ਖਤਮ ਹੋਇਆ। ਐਂਡ ਜਿਹੜਾ ਥੋੜ੍ਹਾ ਬਹੁਤ ਕੁਝ ਪਰਸੈਂਟ ਸਾਨੂੰ ਲੱਗਦਾ ਹੈ ਕਿ ਜਿਹੜੇ ਹੌਟ ਸਪੌਟਸ ਅਸੀਂ ਆਇਡੈਂਟੀਫਾਈ ਕੀਤੇ ਹੋਏ ਨੇ, ਜਿਨ੍ਹਾਂ ਦੇ ਜਗ੍ਹਾ ਦੇ ਉੱਤੇ ਜਿਵੇਂ ਜਲੰਧਰ ਜਗ੍ਹਾ ਡਿਸਟ੍ਰਿਕਟ ਦੀ ਜੇ ਗੱਲ ਕਰੀਏ ਤਾਂ ਅਸੀਂ 18 ਜਿਹੜੇ ਹੌਟ ਸਪੌਟ ਆਇਡੈਂਟੀਫਾਈ ਕੀਤੇ ਸੀ, ਜਿਨ੍ਹਾਂ ਦੇ ਉੱਤੇ ਸਾਡੀ ਬਹੁਤ ਲਗਾਤਾਰ ਰੇਡਸ ਹੋਈਆਂ, FIRs ਹੋਈਆਂ। ਉਹਨਾਂ ਨੂੰ ਜਿਹੜੇ ਡਰੱਗ ਐਡਿਕਟ ਸੀ, ਉਹਨਾਂ ਨੂੰ ਅਸੀਂ ਡਰੱਗ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਦਾਖਲ ਕਰਾਇਆ, ਓਟ ਸੈਂਟਰ ਦੇ ਵਿੱਚ ਰੈਫਰ ਕਰਾਇਆ ਤੇ ਐਂਡ ਜਿਹੜੇ ਉਹਦੀ ਲੜੀ ਦੇ ਤਹਿਤ ਜਿਹੜੇ ਬਾਕੀ ਦੋਸ਼ੀਆਂ ਨੂੰ ਅਸੀਂ ਅਰੈਸਟ ਕੀਤਾ, ਸਪਲਾਈ ਚੇਨ ਜਿਹੜੀ ਹੈ ਉਹ ਖਤਮ ਕੀਤੀ। ਐਂਡ ਜਿਹੜੀ ਹੈਗੀ ਸੀ ਸਪਲਾਈ ਚੇਨ ਦੇ ਨਾਲ ਨਾਲ ਜਿਹੜੇ ਐਡਿਕਟ ਸੀ ਉਹਨਾਂ ਨੂੰ ਰੀਹੈਬਿਲਿਟੇਸ਼ਨ ਦੇ ਵਿੱਚ ਲਿਜਾ ਕੇ ਉਹਨਾਂ ਨੂੰ ਦੁਬਾਰਾ ਸੁਸਾਇਟੀ ਦੇ ਵਿੱਚ ਜਿਹੜਾ ਜੀਣ ਦੇ ਕਾਬਲ ਬਣਾਇਆ। ਤਾਂ ਉਸ ਦੇ ਵਿੱਚ ਜਿਹੜਾ ਹੈਗਾ ਅਸੀਂ ਕਹਿ ਸਕਦੇ ਹਾਂ ਕਿ ਯੁੱਧ ਜਿਹੜਾ ਨਸ਼ਿਆਂ ਦੇ ਵਿਰੁੱਧ ਸੀ, ਉਹਦੇ ਵਿੱਚ ਵੀ ਆਪਣੀ ਜਿਹੜੀ ਹੈਗੀ ਹੈ ਪੰਜਾਬ ਪੁਲਿਸ ਨੂੰ ਇੱਕ ਬਹੁਤ ਵੱਡੀ ਜਿਹੜੀ ਹੈਗੀ ਹੈ ਸਫਲਤਾ ਹੁਣ ਤੱਕ ਮਿਲੀ ਹੈ ਤੇ ਅੱਗੇ ਵੀ ਇਹ ਜਿਹੜਾ ਯੁੱਧ ਹੈ ਜਾਰੀ ਰਹੂਗਾ।